ਕੀ ਨਾਮ ਸਰ?
ਮੇਰਾ ਨਾਮ Sukhjinder Singh Dhindsa, President District Bar Association Sangrur।
Sir, ਇੱਕ ਜਿਹੜੇ ਸਾਬਕਾ ਪ੍ਰੈਜ਼ੀਡੈਂਟ ਰਹੇ ਨੇ, ਉਹਨਾਂ ਤੇ ਇੱਕ 10 ਲੱਖ ਰੁਪਏ ਦਾ ਆਰੋਪ ਲੱਗਿਆ, ਨਾਲ ਪਰਚਾ ਦਰਜ ਹੋਇਆ, ਕੀ ਹੋਇਆ?
ਹਾਂ, ਉਹ ਇਸ ਤਰ੍ਹਾਂ ਹੈ ਕਿ ਸ਼੍ਰੀ ਬਨੀਤ ਦੁੱਗਲ ਜੀ ਜੋ 2023 ਦੇ ਵਿੱਚ ਪ੍ਰਧਾਨ ਸੀ ਤੇ ਉਹਨਾਂ ਨਾਲ ਤਰੁਣ ਗੋਇਲ ਜੀ ਸੈਕਟਰੀ ਸੀ ਸਾਡੀ ਬਾਰ ਦੇ, ਤੇ ਉਸ ਟਾਈਮ ਦੇ 2023 ਦੇ ਵਿੱਚ ਤਾਂ ਉਦੋਂ ਸਰਦਾਰ ਹਰਪਾਲ ਸਿੰਘ ਜੀ ਚੀਮਾ ਵੱਲੋਂ ਸਾਨੂੰ 10 ਲੱਖ ਰੁਪਏ ਦੀ ਗ੍ਰਾਂਟ ਆਈ ਸੀ। ਇਹ ਗ੍ਰਾਂਟ ਆਈ ਸੀ ਇੱਕ ਪਰਪਜ਼ ਲਈ ਕਿ ਸਾਡੇ ਇੱਕ ਕਾਮਨ ਰੂਮ ਬਣਾਉਣ ਵਾਸਤੇ ਤੇ ਇੱਕ ਲਾਇਬ੍ਰੇਰੀ ਦੇ ਵਿੱਚ ਕਿਤਾਬਾਂ ਲੈਣ ਵਾਸਤੇ। ਉਸ ਵਾਸਤੇ ਜਦੋਂ ਅਸੀਂ ਨੇ ਇਹਦਾ ਰਿਕਾਰਡ RTI ਨਹੀਂ ਲਿਆ ਤਾਂ ਉਸ ਤੋਂ ਬੜੀ ਹੈਰਾਨੀ ਹੋਈ ਕਿ RTI ਰਾਹੀਂ ਪਤਾ ਚੱਲਿਆ ਕਿ ਨਾ ਹੀ ਸਾਡੇ ਕੋਈ ਕਾਮਨ ਰੂਮ ਬਣਿਆ, ਨਾ ਹੀ ਸਾਡੇ ਕੋਈ ਲਾਇਬ੍ਰੇਰੀ 'ਚ ਕਿਤਾਬ ਆਈ ਹੈ। ਜਿਹੜੇ ਬਲਕਿ ਬਿੱਲ ਇਹਨਾਂ ਨੇ ਪ੍ਰਪੇਅਰ ਕੀਤੇ, ਉਹ ਅਜਿਹੀਆਂ ਫਰਮਾਂ ਦੇ ਕਰਤੇ ਜੋ ਐਗਜ਼ਿਸਟ ਨਹੀਂ ਕਰਦੀਆਂ। ਇਸ ਸੰਬੰਧ ਦੇ ਵਿੱਚ ਫਿਰ ਮੈਂ ਡੀਸੀ ਸਾਹਿਬ ਨੂੰ ਇੱਕ ਦਰਖਾਸਤ ਦਿੱਤੀ ਸੀ ਕਿ ਜੀ ਇਹ ਸਾਨੂੰ ਪ੍ਰਾਈਮਾ ਫੇਸ਼ੀ ਲੱਗਦਾ ਕਿ ਜਿਹੜੇ ਬਿੱਲ ਨੇ ਇਹ ਜਾਅਲੀ ਨੇ ਸਾਰੇ ਦੇ ਸਾਰੇ, ਕਿਉਂਕਿ ਰੀਜਨ ਇਹ ਸੀ ਕਿਉਂਕਿ ਆਪਣਾ ਜਿਹੜਾ GST number ਹੈ ਪੰਜਾਬ ਦਾ ਕੋਡ 03 ਹੈ, ਬਲਕਿ ਉਹਨਾਂ ਕਈ ਬਿੱਲਾਂ ਦੇ ਉੱਤੇ ਤਾਂ ਜਿਹੜਾ ਕੋਡ ਵੀ ਲੱਗਿਆ ਹੋਇਆ ਸੀ, ਕਿਸੇ ਦੇ 07 ਲੱਗਿਆ ਸੀ ਅੱਗੇ, ਕਿਸੇ ਦੇ 02 ਲੱਗਿਆ ਸੀ। ਸੋ ਇਸ ਤੋਂ ਸਾਫ਼ ਸੀ ਕਿ ਜਿਹੜੇ ਬਿੱਲ ਨੇ ਇਹ ਬਿਲਕੁਲ ਹੀ ਜਾਅਲੀ ਨੇ। ਤਾਂ ਇਨਕੁਆਇਰੀ ਦੇ ਵਿੱਚ ਇਹ ਬਲਕਿ ਇਸ FIR ਦੇ ਵਿੱਚ ਬੜੀ ਡਿਟੇਲ ਦੇ ਵਿੱਚ ਇਨਕੁਆਇਰੀ ਹੋਈ ਹੈ ਕਿ ਉਸ ਦੇ ਵਿੱਚ ਮਾਨਯੋਗ DSP ਸਾਹਿਬ ਵੱਲੋਂ ਜੋ ਇਨਕੁਆਇਰੀ ਕੀਤੀ ਹੈ, ਉਹਨਾਂ ਵੱਲੋਂ ਸਾਰੀ ਆ ਗਿਆ ਕਿ ਸਾਰੇ ਸਾਰੇ ਬਿੱਲ ਫਰਜ਼ੀ ਨੇ। ਤੋਂ ਫਰਜ਼ੀ ਬਿੱਲ ਬਣਾ ਕੇ ਇਹ ਜਿਹੜਾ 10 ਲੱਖ ਰੁਪਇਆ ਸਾਡੀ ਬਾਰ ਦਾ ਮਿਸਯੂਜ਼ ਹੋਇਆ, ਉਸ ਸੰਬੰਧ ਦੇ ਵਿੱਚ ਹੀ ਸ਼੍ਰੀ ਤਰੁਣ ਗੋਇਲ ਸੈਕਟਰੀ ਸੀ ਜੋ ਤੇ ਬਨੀਤ ਦੁੱਗਲ ਪ੍ਰਧਾਨ ਸੀ, ਉਹਨਾਂ ਦੇ ਉੱਤੇ FIR ਹੋਈ।
ਸਰ, ਕਿਸ ਤਰ੍ਹਾਂ ਜਿਹੜੇ ਆਪਾਂ ਤੁਸੀਂ ਕਹਿ ਰਹੇ ਹੋ ਫੰਡ ਆਇਆ ਸੀਗਾ, ਕਿਹੜੀ ਚੀਜ਼ ਯੂਜ਼ ਬਣਾਉਣ ਦੇ ਲਈ ਫੰਡ ਆਇਆ?
ਹਾਂ, ਇਹ ਜਿਹੜਾ ਫੰਡ ਆਏ ਸੀ ਸਾਨੂੰ, ਇਹ ਕਾਮਨ ਰੂਮ ਬਣਾਉਣ ਵਾਸਤੇ ਆਏ ਸੀ 8 ਲੱਖ ਰੁਪਏ ਦੀ ਗ੍ਰਾਂਟ, ਤੇ 2 ਲੱਖ ਰੁਪਏ ਲਾਇਬ੍ਰੇਰੀ ਦੇ ਵਿੱਚ ਕਿਤਾਬਾਂ ਖਰੀਦਣ ਵਾਸਤੇ ਆਏ ਸੀ। ਨਾ ਹੀ ਇੱਥੇ ਕੋਈ ਲਾਇਬ੍ਰੇਰੀ 'ਚ ਕਿਤਾਬ ਆਈ ਹੈ, ਨਾ ਹੀ ਸਾਡੇ ਕੋਈ ਕਾਮਨ ਰੂਮ ਬਣਿਆ, ਜਿਸ ਵਿੱਚ ਸਪਸ਼ਟ ਹੈ ਕਿ ਇਹ ਜਿਹੜੀ ਗ੍ਰਾਂਟ ਹੈ ਮਿਸਯੂਜ਼ ਹੋਈ ਹੈ ਤੇ ਇੱਥੇ ਕੋਈ ਬਣੀ ਨਹੀਂ ਹੈ। ਇਸ ਕਰਕੇ ਇਹਨਾਂ ਤੇ ਪਰਚਾ ਹੋਇਆ।
ਹੁਣ ਕੀ ਕੀ ਧਾਰਾ ਲਾ ਕੇ ਜਿਹੜਾ ਪਰਚਾ?
ਹਾਂ, ਇਹਦੇ ਵਿੱਚ ਇਹ ਹੈ ਕਿ ਜੋ ਲੱਗੇ 420 ਲੱਗੀ ਹੈ, 467, 468, 471, ਯਾਨੀ ਕਿ ਡਾਕੂਮੈਂਟ ਫਾਲਸ ਡਾਕੂਮੈਂਟ ਪ੍ਰਪੇਅਰ ਕਰਕੇ ਉਹਨਾਂ ਨੂੰ ਯੂਜ਼ ਕਰ ਲਿਆ। ਉਸ ਸੰਬੰਧੀ ਦੇ ਵਿੱਚ ਹੀ ਇਹ ਜਿਹੜੀ FIR ਦਰਜ ਹੋਈ ਇਹਨਾਂ ਉੱਤੇ, ਦੋਨਾਂ ਉੱਤੇ।